ਸੱਚੇ ਕਾਲਜੀ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਯੂਪੀ ਦੇ ਪੰਜਾਬੀ ਪਿੰਡ ਤੇ ਲੋ ਜੀ ਆਪਾਂ ਰੈਡੀ ਛੜੀ ਹੋ ਗਏ ਤੇ ਆਪਾਂ ਕਿੱਥੇ ਚੱਲੇ ਆ ਤੁਹਾਨੂੰ ਉੱਥੇ ਪਹੁੰਚ ਕੇ ਦੱਸਦੇ ਆ ਚਲੋ ਜੀ ਫਿਰ ਚੱਲਦੇ ਆ ਲੋ ਜੀ ਅਸੀਂ ਪਹੁੰਚ ਗੀਆਂ ਕਿੱਛਾ ਨਰਸਰੀ ਤੇ ਤੇ ਇਹ ਨਰਸਰੀ ਤਿੰਨ-ਚਾਰ ਨਰਸਰੀਆਂ ਇਕੱਠੀਆਂ ਹੀ ਨੇ ਇਹ ਕਿੱਛਾ ਸਿਟੀ ਬਾਈਪਾਸ ਚਰਾਹਾ ਹਲਦਵਾਨੀ ਰੋਡ ਤੇ ਆ ਆ ਦੇਖੋ ਜੀ ਰੋਡ ਵੀ ਲੱਗਿਆ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿੱਛਾ ਇੱਕ ਰੁਦਰਪੁਰ ਨੂੰ ਰੋਡ ਜਾਂਦਾ ਤੇ ਚਾਹੇ ਤੇ ਇਹ ਹਲਦਵਾਨੇ ਨੂੰ ਇਹ ਹਲਦਵਾਨੀ ਰੋਡ ਤੇ ਆ ਕਿੱਛਾ ਬਾਈਪਾਸ ਚ ਰਾਹੇ ਤੇ ਤੇ ਇੱਥੇ ਆਪਾਂ ਫਲਾਵਰ ਲੈਣੇ ਆ ਤੇ ਗਮਲੇ ਵੀ ਲੈਣੇ ਆ ਫਲਾਵਰ ਪੋਟਸ ਲੈਣੇ ਆ ਤੇ ਚਲੋ ਜੀ ਦੇਖਦੇ ਆਪਾਂ ਤੇ ਬਹੁਤ ਹੀ ਪਿਆਰੇ ਪਿਆਰੇ ਫਲਾਵਰ ਨੇ ਇੱਥੇ ਆ ਦੇਖਿਓ ਚਿੜੀਆਂ ਵਾਸਤੇ ਬੋਲਦੇ ਨਹੀਂ ਆ ਦੇਖੋ ਚਿੜੀਆਂ ਵਾਸਤੇ ਲੈਣਾ ਚਿੜੀਆਂ ਨੇ ਲੈ ਚਲੀ ਆ ਹਾਂ ਚਿੜੀਆਂ ਪਾਲਣਾ ਤਾਂ ਗਰਮੀਆਂ ਚ ਪਾਣੀ ਰੱਖਣ ਨੂੰ ਬਹਿਣ ਨੂੰ ਉਹਨਾਂ ਨੂੰ ਜਗ੍ਹਾ ਇਹ ਕਿਹ ਪ੍ਰਾਈਜ਼ ਆ ਉਹ ਰੱਖਾਂਗੇ ਕਿੱਥੇ ਘਰੇ ਹੋਰ ਕਿੱਥੇ ਚਲੋ ਜੀ ਹੁਣ ਅੰਦਰ ਚਲ ਕੇ ਦੇਖਦੀ ਆ ਕਿਹੜੇ ਕਿਹੜੇ ਪਲਾਂਟ ਲੈਣੇ ਆਪਾਂ ਹਾਈ ਦੇਖ ਕੇ ਤਾਂ ਜੀ ਕਰਦਾ ਸਾਰੇ ਹੀ ਲੈ ਜਾਈਏ ਇੰਨਾ ਸੋਹਣਾ ਲੱਗ ਰਿਹਾ ਗ੍ਰੀਨ ਗ੍ਰੀਨ ਤੇ ਇਹ ਵਾਲੇ ਪਲਾਂਟ ਵਧੀਆ ਲੱਗਦੇ ਆ ਸਦਾ ਬਹਾਰ ਹਮੇਸ਼ਾ ਰਹਿੰਦੇ ਆ ਹਨਾ ਫਲਾਵਰ ਵਾਲੇ ਵੀ ਠੀਕ ਆ ਆਪਣੀ ਜਗ੍ਹਾ ਤੇ ਪਰ ਉਹ ਸੁੱਕ ਜਾਂਦੇ ਆ ਮੌਸਮ ਦੇ ਅਨੁਸਾਰ ਤੇ ਚਲੋ ਆਪਾਂ ਦੇਖਦੇ ਆ ਤੇ ਪੋਰਟਸ ਵੀ ਬਹੁਤ ਸੋਹਣੇ-ਸੋਹਣੇ ਆ ਦੇਖੋ ਇਹ ਤਾਂ ਛੋਟੇ ਆ بڑے ਵੀ ਨੇ ਪਲਾਸਟਿਕ ਦੇ ਵੀ ਨੇ ਸਾਰੇ ਤਰ੍ਹਾਂ ਦੇ ਪੋਰਟਸ ਮਿਲ ਜਾਣਗੇ ਤੁਹਾਨੂੰ ਛੋਟੇ بڑے ਬਾਸਕਟ ਵਾਲੇ ਸਾਰੀ ਤਰ੍ਹਾਂ ਦੇ ਆ ਆ ਦੇਖੋ ਇੱਧਰ ਵੀ ਨੇ ਆ ਥੋੜੇ ਬਡੇ ਸਾਈਜ਼ ਨੇ ਆ ਉੱਪਰ ਛੋਟੇ-ਛੋਟੇ ਬਾਸਕਟ ਬਹੁਤ ਪਿਆਰੇ ਲੱਗ ਰਹੇ ਨੇ ਤੇ ਇਹ ਨਰਸਰੀ ਦਾ ਨਾਮ ਰਵੀ ਨਰਸਰੀ ਪਲੀਜ਼ ਜਿਹੜੇ ਵੀ ਇੱਛਾ ਦੇ ਲੋਕਲ ਨਿਰਧਰ ਪਰ ਇੱਛਾ ਬਿਹੇੜੀ ਦੇ ਆਸ-ਪਾਸ ਲੋਕਲ ਤੇ ਜਰੂਰ ਵਿਜ਼ਿਟ ਕਰਿਓ ਬਹੁਤ ਵਧੀਆ ਪਲਾਂਟ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਭਈਆ ਦਿਖਾਉਂਦੇ ਆ ਹਨਾ ਤੇ ਬਹੁਤ ਹੀ ਵਧੀਆ ਲੱਗਿਆ ਮੈਨੂੰ ਇੱਥੇ ਨਰਸਿਸਾ ਚਾਕੇ ਚਲੋ ਜੀ ਹੁਣ ਆਪਾਂ ਫੋਟੋਸ ਲੈਨੇ ਆ ਜਾਂ ਫਿਰ ਦੋ ਲਵਾਂਗੇ ਤੇ ਹਾਂ ਤਾਂ ਸੋਚ ਲਓ ਨਾ ਦੋ हाँ ये भी ढाई सौ का पड़ेगा ये भी जी। मगर एक बार जब घर में रखा हुआ होगा ना तो इसका अलग ही लुक दिखेगा और थोड़ा छोटा लेना है तो और सस्ता आ जाएगा इसका ग्रीन ग्रीन इसका ग्रीन। क्या हुआ भैया तो तो ले लो 100 रुपए का मांग रहा

रंग बिरंगे भी सोने लगन भी। ये ऐसे रख दो भी अच्छा। चारों का भैया सही लगा लो चार ले लेंगे एक वाइट ले लेंगे ये चार चाहिए ये नहीं चाहिए ना ये नहीं चाहिए छोटी लेंगे है ना इनका आप सही लगा लो ढाई ढाई सौ रुपए के प्राइस ये वाले कम लोग के कंपनी के लिखे हुए हैं मेरे छूट गया है ये देखो आपसे लेके जाते हैं कोई नहीं कम दे जाओ आप एक हजार हो रहे हैं पचास रूपए पचास पेड़ रोडों पे लगे हैं ना कोई पानी भी नहीं देने आ रहा है फिर भी जमीन से ले रहे हैं ਕਮਲਾ ਰੁਕੇਗਾ ਬਹੁਤ ਆਪ ਦਾ ਇਹ ਹਰੇ ਆ ਜਾਪੋ ਕਿੱਥੇ ਆਉ ਸਕਦਾ ਹੈ ਇਹ ਧੂਪ ਮ ਲਗੇਗਾ ਧੂਪ ਮੇ ਹੀ ਹੈ ਇਹ ਕਹ ਰਹਾ ਹੈ भी हो रहा है, और रखा रहा है रहा है, हुआ है पानी कैसे डाल रहे हैं काले नीचे से ही डालते हैं सारा पानी डाले पानी भी ज्यादा होता है नीचे गमला भी छोटा तो नीचे से ना ये सब बनना भी सफाई करिए ना जो ऐसे रहते हैं पानी डाले ना हम सब आते हैं ऐसा तो नहीं सूच रहा है हम अगर बड़ा पौधा हो गया होगा तो, तो आपको थोड़ा चेंज हाँ, इतना हो गया हाँ छोटा कमला होगा तो चेंज करना पड़ेगा और जो भी ना, ना पसंद हो के तो ले आए हम रिटर्न में ले लेते हैं महंगा ही करके देते हैं इतना बड़ा प्लांट होगा हो हमारे चले कलेनाते हैं अच्छा। हम बड़े प्लांट बहुत कम रखते हैं बाकी सब छोटे छोटे है अभी ਮੈਨੂੰ ਨਾ ਇੱਥੇ ਬੜੀ ਖੁਸ਼ੀ ਹੋਈ ਮੈਂ ਭਈਆ ਨੂੰ ਦੱਸਿਆ ਕਿ ਮੇਰਾ YouTube ਚੈਨਲ ਆ ਹਨਾ ਸਬਸਕ੍ਰਾਈਬ ਕਰ ਲੋ ਤੇ ਜਦੋਂ ਇਹਨਾਂ ਨੇ ਦੱਸਿਆ ਕਿ ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੋਇਆ ਜਦਕਿ ਮੈਂ ਇੱਥੇ ਜ਼ਿਆਦਾ ਆਈ ਵੀ ਨਹੀਂ ਕਦੇ ਤੇ ਬਹੁਤ ਖੁਸ਼ੀ ਹੁੰਦੀ ਆ ਹਨਾ ਜਦੋਂ ਕੋਈ ਆਪਣੇ ਆਪ ਤੁਹਾਨੂੰ ਸਬਸਕ੍ਰਾਈਬ ਕਰੇ ਇੱਕ ਕਹਿ ਕੇ ਸਬਸਕ੍ਰਾਈਬ ਕਰਾਉਣਾ ਹੁੰਦਾ ਇੱਕ ਜਦੋਂ ਪਤਾ ਚੱਲਦਾ ਨਾ ਕਿ ਸਾਡੇ ਸਬਸਕ੍ਰਾਈਬਰ ਨੇ ਔਰ ਮਤਲਬ ਬਿਨਾਂ ਜਾਣ ਪਹਿਚਾਣ ਤੋਂ ਹੀ ਸਾਨੂੰ ਇਹਨਾਂ ਨੇ ਸਬਸਕ੍ਰਾਈਬ ਕੀਤਾ ਹੈ ਸੱਚੀ ਬਹੁਤ ਵਧੀਆ ਲੱਗਿਆ ਤੇ ਜਦੋਂ ਮੈਂ ਦੇਖਿਆ ਇਹਨਾਂ ਨੇ ਮੈਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਸੀ ਕਹਿੰਦੇ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਆ ਤੇ ਮੈਂ 플ਾਂਟ ਲੈ ਲੇ ਸੀ ਜੀ ਇੱਥੇ ਫਿਰ ਗਰਮੀ ਬਹੁਤ ਲੱਗ ਰਹੀ ਸੀ ਇੱਥੇ ਪੀ ਰਹੇ ਸੀ ਠੰਡਾ ਠੰਡਾ ਗੰਨੇ ਦਾ ਰਸ ਅੱਜ ਮੰਗਲਵਾਰ ਆ ਮੰਗਲਵਾਰ ਨੂੰ ਕਿਛਾ ਸਿਟੀ ਬੰਦ ਹੁੰਦਾ ਤੇ ਅਸੀਂ ਕੁਝ ਜ਼ਿਆਦਾ ਲੈਣਾ ਵੀ ਨਹੀਂ ਸੀ ਮਾਰਕੀਟ ਚ ਵੈਸੇ ਕੁਝ ਕੁਝ ਦੁਕਾਨਾਂ ਖੁੱਲੀਆਂ ਸੀ ਪਰ ਜਿਆਦਾਤਰ ਬੰਦ ਸੀ ਜਿਵੇਂ ਸਾਰੀਆਂ ਸਾਰੀਆਂ ਦੁਕਾਨਾਂ ਨਹੀਂ ਸੀ ਖੁੱਲੀਆਂ ਤੇ ਸਾਰੀ ਮਾਰਕੀਟ ਬੰਦ ਹੀ ਸੀ ਕੋਈ ਕੋਈ ਸ਼ਾਪ ਖੁੱਲੀ ਸੀ ਤੇ ਚਲੋ ਜੀ ਇੱਥੋਂ ਨਰਸਰੀ 'ਚ ਹੀ ਆਉਣਾ ਸੀ ਤੇ ਲੈ ਲੇ ਆਪਾਂ ਫਲਾਵਰ ਲੈ ਲੇ ਫਲਾਵਰ ਪੋਟਸ ਲੈ ਲੇ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ ਤੇ ਘਰ ਜਾ ਕੇ ਤੁਹਾਨੂੰ ਦਿਖਾਉਂਗੀ ਮੈਂ ਕਿਹੜੇ-ਕਿਹੜੇ ਫਲਾਵਰ ਲੈ ਆ ਕਿਹੜੇ-ਕਿਹੜੇ ਪਲਾਂਟਸ ਲੈ ਆ ਚਲੋ ਜੀ ਚਲਦੇ ਆ ਕਰ ਤੇ ਪਲੀਜ਼ ਜੇਕਰ ਤੁਸੀਂ ਮੇਰੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ ਲਾਈਕ ਵੀ ਕਰਿਓ ਸ਼ੇਅਰ ਵੀ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਸੱਚੀ ਬਹੁਤ ਹੌਸਲਾ ਮਿਲਦਾ ਜਿਹੜੇ ਵੀ ਮੇਰੇ ਫਰੈਂਡਸ ਵਧੀਆ ਵਧੀਆ ਭੈਣ ਭਰਾ ਵਧੀਆ ਕਮੈਂਟ ਕਰਦੇ ਆ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ so much ਮੇਰੇ ਤੁਸੀਂ ਵੀਡੀਓ ਫੁੱਲ ਵਾਚ ਕਰਦੇ ਹੋ ਬਹੁਤ ਖੁਸ਼ੀ ਹੁੰਦੀ ਆ ਤੇ ਜੀ ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਚਲੋ ਜੀ ਹੁਣ ਘਰ ਚੱਲ ਕੇ ਤੁਹਾਨੂੰ ਮੈਂ ਆਪਣੇ ਪਲਾਂਟਸ ਦਿਖਾਉਣੀ ਆ ਤੇ ਫਿਰ ਆਪਾਂ ਕਰਾਂਗੇ ਵੀਡੀਓ ਦਾ ਐਂਡ ਜੀ ਆਪਾਂ ਘਰ ਲੋ ਜੀ ਮੈਂ ਤੁਹਾਨੂੰ ਆਪਣੇ ਪਲਾਂਟਸ ਦਿਖਾਉਣੀ ਆ ਜਿਹੜੇ ਮੈਂ ਲਿਆਈ ਆ ਆ ਦੇਖੋ ਇੱਕ ਕਾਵਲਾ ਤੇ ਕਾਵਲਾ ਜਿਹੜੀ ਇਹ ਮਤਲਬ ਬੋਲ ਟੈਪ ਹੋ ਜਾਂਦਾ ਬੋਲ ਬਣ ਜਾਂਦੀ ਆ ਬਾਕੀ ਦੇਖਦੇ ਆ ਕਿਵੇਂ ਹੁੰਦਾ ਇੱਕ ਕਾਵਲਾ ਪਲਾਂਟਸ ਆ ਤੇ ਆ ਪੋਰਸ ਜਿਹੜੇ ਆਪਾਂ ਲੈਂਦੇ ਕੱਢ ਕੇ ਤੁਹਾਨੂੰ ਇਹ ਆ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਆ ਔਰ ਮਜ਼ਬੂਤ ਵੀ ਨੇ ਇਹ ਮੈਂ ਅਲਗ-ਅਲਗ ਕਲਰ ਦੇ ਲਿਆ ਕੀ ਰੰਗ-ਬਰੰਗੇ ਵਧੀਆ ਲੱਗਣਗੇ ਹਨ ਵੈਸੇ ਸੇਮ ਵੀ ਮਿਲਦੇ ਸੀ ਪਰ ਮੈਨੂੰ ਐਵੇਂ ਵਧੀਆ ਲੱਗਿਆ ਵਾਈਟ ਗ੍ਰੀਨ yellow ਤੇ red ਕਮੈਂਟ ਕਰਕੇ ਦੱਸਿਓ ਕੀ ਮਤਲਬ ਅਲੱਗ ਅਲੱਗ ਕਲਰ ਦੇ ਵਧੀਆ ਲੱਗਦੇ ਆ ਨਾ ਤੇ ਕਿਵੇਂ ਦੇ ਲੱਗੇ ਅੱਜ ਦੀ ਮੇਰੀ ਵੀਡੀਓ ਇਹ ਵੀ ਜ਼ਰੂਰ ਕਮੈਂਟ ਕਰਿਓ ਜੀ ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ 'ਚ ਸਤਿ ਸ਼੍ਰੀ ਅਕਾਲ ਜੀ